ਪੂਰੇ ਦੇਸ਼ ਦੇ ਵਿੱਚ ਅੱਜ 77ਵਾਂ ਗਣਤੰਤਰ ਦਿਵਸ ਬੜੇ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਹੀ ਅੱਜ ਮੁਕਤਸਰ ਸਾਹਿਬ ਦੇ ਵਿੱਚ ਟਰਾਂਸਪੋਰਟ ਮੰਤਰੀ laljit singh bhullar ਨੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਤੇ ਪਰੇਡ ਦਾ ਨਿਰੀਖਣ ਕਰ ਪਰੇਡ ਤੋਂ ਸਲਾਮੀ ਲਈ। ਉੱਥੇ ਹੀ ਸਮੂਹ ਦੇਸ਼ ਵਾਸੀਆਂ ਨੂੰ 26 ਜਨਵਰੀ ਦੀਆਂ ਵਧਾਈਆਂ ਵੀ ਉਹਨਾਂ ਵੱਲੋਂ ਦਿੱਤੀਆਂ ਗਈਆਂ। ਆਪਣੇ ਭਾਸ਼ਣ ਦੌਰਾਨ ਜਿੱਥੇ ਕੈਬਨਿਟ ਮੰਤਰੀ ਨੇ ਪਿਛਲੇ ਸਮੇਂ ਦੌਰਾਨ Punjab 'ਚ ਕੀਤੇ ਵਿਕਾਸ ਕਾਰਜਾਂ ਬਾਰੇ ਵਿਸਤਾਰ ਸਹਿਤ ਜਾਣਕਾਰੀ ਦਿੱਤੀ, ਉੱਥੇ ਹੀ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਮੌਕੇ ਕਰਮਾਂ ਭਾਗਾਂ ਵਾਲੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਅੱਜ ਤਿਰੰਗਾ ਝੰਡਾ ਚੜ੍ਹਾਉਣ ਦਾ ਮੌਕਾ ਮਿਲਿਆ ਤੇ ਮੇਰੇ ਨਾਲ ਮੇਰੇ ਵੱਡੇ ਭਰਾ MLA ਕਾਕਾ ਬਰਾੜ ਜੀ ਵੀ ਨਾਲ ਨੇ, ਪੂਰੇ ਜ਼ਿਲ੍ਹੇ ਦੇ ਸਾਡੇ ਅਫਸਰ ਸਾਹਿਬਾਨ, DC Abhijit ਜੀ, SSP ਸਾਹਿਬ ਰਾਣਾ ਗੁਰਮਿੰਦਰ ਜੀ ਤੇ ਹੋਰ ਵੀ ਸਾਰੇ ਸਾਥੀਆਂ ਨੇ। ਤੇ ਇੱਕੋ ਸਾਡੇ ਦੇਸ਼ ਦੇ ਜਿਹੜੇ ਸੂਰਬੀਰ ਯੋਧੇ ਆ, ਜਿਨ੍ਹਾਂ ਦੀਆਂ ਕੁਰਬਾਨੀਆਂ ਕਰਕੇ ਅੱਜ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ ਤੇ ਜਿਹੜੇ ਵੀ ਅਸੀਂ ਪੋਲੀਟੀਕਲ ਰੈਂਕਾਂ ਤੇ ਆ, ਭਾਵੇਂ ਕੋਈ ਅਸੀਂ ਨੌਕਰੀ ਵਾਲੇ ਪੇਸ਼ੇ ਵਾਲੇ ਆ, ਕੋਈ ਵੀ ਭਾਵੇਂ ਕੋਈ ਖੇਤੀ ਕਰਦਾ ਹੈ, ਅਸੀਂ ਤਾਂ ਹੀ ਅੱਜ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ। ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸ਼ਹੀਦ ਊਧਮ ਸਿੰਘ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਸੁਖਦੇਵ ਜੀ, ਰਾਜਗੁਰੂ ਜੀ, ਉਹਨਾਂ ਕੁਰਬਾਨੀਆਂ ਦਿੱਤੀਆਂ ਤੇ ਅਸੀਂ ਅੱਜ ਆਜ਼ਾਦੀ ਦੀ ਫਿਜ਼ਾ ਮਾਣਦੇ ਪਏ ਹਾਂ। ਤੇ ਜੇ ਆਪਾਂ ਪੂਰੇ ਹਿੰਦੁਸਤਾਨ ਦੀ ਗੱਲ ਕਰੀਏ, ਅੱਜ ਵੀ ਜੇ ਦੁਸ਼ਮਣਾਂ ਨਾਲ ਦੂਜੇ ਦੇਸ਼ਾਂ ਨਾਲ ਲੋਹਾ ਲੈਂਦੇ ਆ ਤੇ ਸਾਡੀ ਸਿੱਖ ਰੈਜੀਮੈਂਟ, ਸਾਡੇ Punjab ਦੇ ਜਿਹੜੇ ਯੋਧੇ ਆ, ਉਹ ਹੀ ਅਗਲੇ ਬੰਨੇ ਹੋ ਕੇ ਆਪਦੀ ਹਿੱਕ ਡਾਹੁੰਦੇ ਆ। ਤੇ ਸਾਡਾ ਦੇਸ਼ ਜੇ ਸੁਰੱਖਿਅਤ ਆ ਤੇ ਅਸੀਂ ਰਾਤ ਨੂੰ ਆਰਾਮ ਦੀ ਨੀਂਦ ਸੌਂਦੇ ਆ, ਉਹ ਵੀ ਸਾਡੇ ਜਿਹੜੇ ਸੂਰਮੇ ਯੋਧੇ ਆ, ਆਰਮੀ ਵਾਲੇ ਆ ਭਰਾ ਸਾਡੇ, ਉਹ ਦੇਸ਼ ਦੀਆਂ ਸਰਹੱਦਾਂ ਤੇ ਰਾਖੀ ਕਰਦੇ ਆ। ਥਲ ਸੈਨਾ, ਜਲ ਸੈਨਾ, ਵਾਯੂ ਸੈਨਾ, ਉਹਨਾਂ ਦਾ ਬੜਾ ਵੱਡਾ ਯੋਗਦਾਨ ਆ। ਜੇ ਅੱਜ ਵੀ ਅਸੀਂ ਆਪਦੇ ਘਰਾਂ 'ਚ ਸੌਂਦੇ ਹਾਂ ਤੇ ਉਹ ਬਾਰਡਰਾਂ ਦੇ ਉੱਤੇ ਜਾਂ ਸਮੁੰਦਰ ਦੇ ਵਿੱਚ ਜਾਂ ਆਪਦੇ ਭਰਾ ਸਾਡੇ ਜਿਹੜੇ ਹਵਾਈ ਜਹਾਜ਼ਾਂ ਦੇ ਵਿੱਚ ਦੇਸ਼ ਦੀ ਰੱਖਿਆ ਵਾਸਤੇ ਜਾਂਦੇ ਆ। ਤੇ ਜਿਹੜੀਆਂ ਕੌਮਾਂ ਆਪਦੇ ਸੂਰਬੀਰਾਂ ਨੂੰ, ਯੋਧਿਆਂ ਨੂੰ, ਆਪਦੇ ਸ਼ਹੀਦਾਂ ਨੂੰ ਯਾਦ ਰੱਖਦੀਆਂ, ਉਹ ਕੌਮਾਂ ਰਹਿੰਦੀ ਦੁਨੀਆ ਤੱਕ ਰਾਜ ਕਰਦੀਆਂ। ਪੰਜਾਬੀ ਯੋਧੇ ਨੇ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab, ਉਹਨਾਂ ਨੇ ਤੇ ਵੇਖੋ ਸ਼ਹੀਦਾਂ ਦੀ ਧਰਤੀ ਤੋਂ ਖਟਕੜ ਕਲਾਂ ਤੋਂ ਸਹੁੰ ਚੁੱਕ ਕੇ ਆਪਦੇ ਮੁੱਖ ਮੰਤਰੀ ਦੀ ਜਿਹੜੀ ਕਰਮੀ ਉਹਦੀ ਸ਼ੁਰੂਆਤ ਕੀਤੀ ਆ। ਤੇ ਜੋ ਸ਼ਹੀਦਾਂ ਦੇ ਸੁਪਨੇ ਸਨ, ਸ਼ਹੀਦ ਭਗਤ ਸਿੰਘ ਜੀ ਦਾ ਸੁਪਨਾ ਸੀ, ਜੋ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਸੁਪਨਾ ਸੀ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀ ਮਿਲੇ, ਤੇ ਉਸੇ ਤਰ੍ਹਾਂ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੱਚਿਆਂ ਨੂੰ ਜਿਹੜੀ 63,000 ਤੋਂ ਵੱਧ ਨੌਕਰੀਆਂ ਦਿੱਤੀਆਂ, ਮੈਰਿਟ ਦੇ ਆਧਾਰ ਤੇ ਦਿੱਤੀਆਂ। ਜਿਹੜੇ ਬੱਚਿਆਂ ਨੇ ਡਿਗਰੀਆਂ ਵੱਧ ਕੀਤੀਆਂ, ਪੜ੍ਹਾਈ ਵੱਧ ਕੀਤੀ, ਟੈਸਟ ਹੋਏ, ਨੰਬਰ ਵੱਧ ਆਏ, ਉਹ ਬੱਚਿਆਂ ਨੂੰ ਨੌਕਰੀਆਂ ਮਿਲੀਆਂ। ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕੰਪੇਨ ਚਲਾਈ ਆ, ਉਹਦੇ ਵਿੱਚ ਵੀ 43,000 ਤੋਂ ਵੱਧ ਸਮਗਲਰ ਜਿਹੜੇ ਉਹਨਾਂ ਤੇ ਪਰਚੇ ਕਰ ਕਰਕੇ ਜੇਲ੍ਹਾਂ ਦੇ ਵਿੱਚ ਭੇਜੇ ਆ। ਮੇਰੀ ਇਹ ਜ਼ਰੂਰ ਬੇਨਤੀ ਆ, ਪਿੰਡਾਂ ਦੇ ਵਿੱਚ ਜਿਹੜੇ ਨੰਬਰਦਾਰ ਆ ਜਾਂ ਜ਼ਮਾਨਤੀਏ ਜਿਹੜੇ ਜ਼ਮਾਨਤ ਦਿੰਦੇ ਆ, ਜਿਹੜਾ ਹੈਰੋਇਨ ਸਮੈਕ ਵੇਚਦਾ, ਇਹੋ ਜਿਹੇ ਗੰਦੇ ਬੰਦਿਆਂ ਦੀ ਜ਼ਮਾਨਤ ਨਾ ਕਰਾਈਏ, ਤਾਂ ਜੋ ਜਿਹੜਾ ਸਮਾਜ ਹੈ ਸਾਡਾ ਉਹ ਫਿਰ ਤੋਂ ਰੰਗਲਾ, ਨਰੋਆ ਤੇ ਤਾਕਤ ਵਾਲਾ ਸਮਾਜ ਬਣੇ। ਤੇ ਆ ਜਿਹੜੇ ਗੈਂਗਸਟਰਾਂ ਵਾਲਾ ਕੰਮ ਆ, ਇਹ ਵੀ
ਵਿਰੋਧੀ ਨਿਸ਼ਾਨਾ ਚੁੱਕਦੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ, ਜਿਸ ਤਰ੍ਹਾਂ ਗੈਂਗਸਟਰਵਾਦ ਦੀ ਗੱਲ ਕੀਤੀ ਹੈ, ਕੀ ਕਹਿਣਾ ਚਾਹੁੰਦੇ?
ਤੁਸੀਂ ਮੁਕਤਸਰ ਆਏ।
ਵੇਖੋ, ਲਾਅ ਐਂਡ ਆਰਡਰ ਜਿਹੜਾ ਨਾ ਉਹ ਪੁਰਾਣੀਆਂ ਸਰਕਾਰਾਂ ਦੇ ਮੁਕਾਬਲੇ ਤੇ ਬੜਾ ਵਧੀਆ, ਪਰ ਜਿਹੜਾ ਲਾਅ ਐਂਡ ਆਰਡਰ ਵਿਗੜਿਆ ਉਹਦੀ ਦੇਣ ਜਿਹੜੀ ਆ ਗੈਂਗਸਟਰ ਆ ਜਾਂ ਸਮਗਲਰ ਆ, ਇਹ ਵੀ ਤੇ ਅਕਾਲੀ ਦਲ ਕਾਂਗਰਸ ਦੇ ਲੀਡਰ ਹੀ ਹੈ ਨਾ। ਆਪਾਂ ਆਮ ਹੀ ਸੁਣਦੇ ਆ ਵੀ ਫਲਾਣਾ ਜਿਹੜਾ ਅਕਾਲੀ ਦਲ ਦਾ ਮੰਤਰੀ ਜਾਂ ਕਾਂਗਰਸ ਦਾ ਮੰਤਰੀ ਆ, ਉਹਦੇ ਫਲਾਣੇ ਗੈਂਗਸਟਰ ਨਾਲ ਸੰਬੰਧ ਆ। ਉਹ ਅੱਜ ਵੀ ਨਾਂ ਲੈਂਦੇ ਆ। ਕਈ ਜਿਹੜੇ ਗੈਂਗਸਟਰ ਸੁਧਰ ਗਏ ਆ ਨਾ, ਉਹ ਅੱਜ ਵੀ ਪੁਰਾਣੇ ਲੀਡਰਾਂ ਦੇ ਨਾਂ ਲੈਂਦੇ ਆ ਵੀ ਮੈਨੂੰ ਫਲਾਣੇ ਲੀਡਰ ਨੇ ਪਹਿਲਾਂ ਬੂਟ ਕੈਪਚਰ ਕਰਨ ਲਈ ਵਰਤਿਆ, ਫਿਰ ਲੜਾਈਆਂ ਕਰਨ ਲਈ ਵਰਤਿਆ, ਫਿਰ ਮੇਰੇ ਤੇ ਪਰਚੇ ਕਰਾਤੇ, ਮੈਨੂੰ ਗੈਂਗਸਟਰ ਬਣਾਤਾ। ਵੱਡੀ ਜਿਹੜੀ ਗੈਂਗਸਟਰਾਂ ਦੀ ਜਿਹੜੀ, ਵੇਖੋ, ਕੋਈ ਮਾਂ ਦੇ ਢਿੱਡ ਚੋਂ ਗੈਂਗਸਟਰ ਨਹੀਂ ਜੰਮਦਾ। ਕੋਈ ਵੀ ਜਿਹੜਾ ਨੌਜਵਾਨ ਹੈ ਨਾ, ਉਹ ਚਾਹੁੰਦਾ ਵਾ ਵੀ ਮੈਂ ਮਿਹਨਤ ਕਰਾਂ, ਨੇਕ ਨੀਤੀ ਦੇ ਰਸਤੇ ਚੱਲਾਂ। ਉਹ ਨੌਜਵਾਨ ਇਹ ਨਹੀਂ ਚਾਹੁੰਦੇ ਵੀ ਅਸੀਂ ਜਾਂ ਜੇਲ੍ਹ 'ਚ ਜਾਈਏ ਜਾਂ ਗੋਲੀ ਦਾ ਸ਼ਿਕਾਰ ਹੋਈਏ। ਜਿਹੜੀ ਵੱਡੀ ਗਿਣਤੀ ਦੇ ਵਿੱਚ ਗੈਂਗਸਟਰ ਬਣਾਏ ਨਾ, ਉਹ ਅਕਾਲੀ ਦਲ ਤੇ ਕਾਂਗਰਸ ਦੇ ਲੀਡਰਾਂ ਨੇ ਬਣਾਏ।
ਭੁੱਲਰ ਸਾਹਿਬ, ਤੁਸੀਂ ਆਏ ਹੋ, ਤੁਹਾਡਾ ਜੀ ਮੁਕਤਸਰ ਦੀ ਸਮੁੱਚੀ ਪੁਲਿਸ ਵੱਲੋਂ ਜੀ ਆਇਆਂ ਨੂੰ। ਤੁਸੀਂ ਜੇਲ੍ਹਾਂ ਹੁਣ ਗੱਲ ਕੀਤੀ ਸੀ ਪਿਛਲੇ ਦਿਨ, 44,000 ਜਿਹੜੇ ਮਤਲਬ ਨਸ਼ਾ ਤਸਕਰ ਜਾਂ ਦੂਸਰੇ ਫੜੇ ਆ, ਇਹਨਾਂ ਨੂੰ ਜਦੋਂ ਆਪਾਂ ਜੇਲ੍ਹਾਂ ਦੇ ਵਿੱਚ, ਤੁਹਾਡੇ ਕੋਲ ਮਹਿਕਮਾ ਹੈ, ਜੇਲ੍ਹਾਂ ਦੇ ਵਿੱਚ ਇਕੱਠੇ ਕਰ ਦਿੰਦੇ ਆ, ਜਿਹੜੇ ਅਸਲੀ ਗੈਂਗਸਟਰ ਆ, ਵੱਡੇ ਆ, ਉਹਨਾਂ ਦੇ ਨਾਲ ਮੇਲ ਜੋਲ ਕਰਕੇ, ਤੇ ਇਹ ਜਦੋਂ ਬਾਹਰ ਨਿਕਲਦੇ ਆ ਫਿਰ ਵੱਡੇ ਬਣ ਜਾਂਦੇ ਆ। ਇਹਨਾਂ ਨੂੰ ਕੋਈ ਵੱਖਰਾ ਰੱਖਣ ਦਾ ਪ੍ਰਬੰਧ ਜਾਂ ਹੋਰ ਕੋਈ ਤੁਸੀਂ ਕੀ ਸੋਚਦੇ?
ਬਿਲਕੁਲ, ਜਿਹੜੇ ਗੈਂਗਸਟਰ ਹੈ ਨਾ, ਉਹਨਾਂ ਨੂੰ ਅਸੀਂ ਹਾਈ ਸਿਕਿਉਰਿਟੀ ਜ਼ੋਨ ਦੇ ਵਿੱਚ ਰੱਖਦੇ ਆ। ਕੋਈ ਇਹ ਨਹੀਂ ਵੀ ਜਿਹੜੇ ਗੈਂਗਸਟਰ ਉਹ ਖੁੱਲੇ ਤੁਰੇ ਫਿਰਦੇ ਆ। ਇਹਨਾਂ ਵਾਸਤੇ ਬੈਰਕਾਂ ਵੱਖਰੀਆਂ ਬਣੀਆਂ, ਉੱਥੇ ਸਾਡੇ ਪੂਰੇ ਵਧੀਆ HD quality ਦੇ ਕੈਮਰੇ ਲੱਗੇ ਆ। ਆਹ ਵੇਖੋ ਤੁਸੀਂ, ਜਦੋਂ ਦੀ ਆਪਣੀ ਸਰਕਾਰ ਬਣੀ ਆ ਤੇ ਮੇਰੇ ਕੋਲ ਜਦੋਂ ਦਾ ਡਿਪਾਰਟਮੈਂਟ ਆਇਆ, ਲਗਭਗ 1.5-2 ਸਾਲ ਹੋ ਗਏ ਆ, ਉਦੋਂ ਦੀਆਂ ਜੇਲ੍ਹਾਂ ਦੇ ਵਿੱਚ ਕੋਈ ਜਿਹੜੀਆਂ ਪਹਿਲਾਂ ਘਟਨਾਵਾਂ ਹੁੰਦੀਆਂ ਰਹੀਆਂ 22 ਤੋਂ ਪਹਿਲਾਂ, ਉਦੋਂ ਬਾਅਦ ਘਟਨਾਵਾਂ ਵੀ ਘਟੀਆਂ ਆ। ਜੇ ਕੋਈ ਜੇਲ੍ਹਾਂ ਚੋਂ ਅੱਗੇ ਫਿਰੌਤੀਆਂ ਦੇ ਫੋਨ ਬੜੇ ਆਉਂਦੇ ਹੁੰਦੇ ਸੀ, ਅੱਜ ਜਦੋਂ ਦਾ ਦਾਸ ਕੋ ਮਹਿਕਮਾ, ਪਹਿਲੀ ਤੇ ਗੱਲ ਅਸੀਂ ਜੈਮਰ ਲਾਤੇ ਆ, ਫੋਨ ਜੇਲ੍ਹਾਂ 'ਚ ਚੱਲਦੇ ਹੀ ਨਹੀਂ ਗੇ। ਪਰ ਥੋੜੀ ਜਿਹੀ ਦਿੱਕਤ ਇਹ ਆਉਂਦੀ ਆ, ਜੇਲ੍ਹਾਂ ਦੀਆਂ ਜਿਹੜੀਆਂ ਬੈਰਕਾਂ ਬਣੀਆਂ ਨਾ, ਪੁਰਾਣੀਆਂ ਸਰਕਾਰਾਂ ਦੇ ਵੇਲੇ ਦੀਆਂ ਜੇਲ੍ਹਾਂ ਬਣੀਆਂ ਸਾਰੀਆਂ ਤਕਰੀਬਨ, ਉਹ ਜਦੋਂ ਬੈਰਕਾਂ ਜਿਹੜੀਆਂ ਇਹਨਾਂ ਬਣਾਈਆਂ ਵਾ ਪੁਰਾਣੇ ਸਮਿਆਂ 'ਚ, ਉਹ ਬਣੀਆਂ ਵਾ ਦੀਵਾਰ ਦੇ ਨਾਲ, ਤੇ ਦੀਵਾਰ ਦੇ ਨਾਲ ਬਾਹਰਲੇ ਬੰਨੇ ਦੀਵਾਰ ਆ, ਦੀਵਾਰ ਤੋਂ ਬਾਹਰ ਸੜਕ ਆ, ਸੜਕ ਦੇ ਨਾਲ ਹੀ ਲੋਕਾਂ ਦੀ ਰਿਹਾਇਸ਼ ਆ। ਚਾਹੀਦਾ ਤੇ ਇਹੀ ਵੀ ਜਿੱਥੇ ਜੇਲ੍ਹਾਂ ਬਣਨ ਉੱਥੇ ਘੱਟੋ ਘੱਟ ਕੋਈ 1-1.5 ਕਿਲੋਮੀਟਰ ਦੇ ਵਿੱਚ ਰਿਹਾਇਸ਼ ਨਾ ਹੋਵੇ, ਇਹੋ ਜਿਹਾ ਕਾਨੂੰਨ ਬਣਾਇਆ ਜਾਵੇ। ਹੁਣ ਅਸੀਂ ਜਿਹੜੀਆਂ ਜੇਲ੍ਹਾਂ ਬਣਾਉਂਦੇ ਪਏ ਗਾ, ਜਿਵੇਂ ਲੁਧਿਆਣੇ ਕਾਦਰ ਬਖਸ਼ ਗੋਰਸੀਆਂ ਪਿੰਡ ਦੇ ਵਿੱਚ ਜੇਲ੍ਹ ਬਣਦੀ ਪਈ, ਉੱਥੇ 300 ਦੇ ਕਰੀਬ ਜਿਹੜੇ ਕੋਈ ਕ੍ਰਿਮੀਨਲ ਬੰਦੇ ਆ ਜਾਂ ਕੋਈ ਗੈਂਗਸਟਰ ਨੇ ਜਾਂ ਕੋਈ ਵੱਡੇ ਮੁਜਰਮ ਆ, ਉਹਨਾਂ ਨੂੰ ਰੱਖਾਂਗੇ। ਉੱਥੇ ਕੋਸ਼ਿਸ਼ ਇਹ ਹੋਊਗੀ ਵੀ ਲਾਗੇ ਬੰਨੇ 1.5 ਕਿਲੋਮੀਟਰ ਦੇ ਲਾਗੇ ਬੰਨੇ ਕੋਈ ਉੱਥੇ ਆਬਾਦੀ ਨਾ ਹੋਵੇ, ਕੋਈ ਘਰ ਨਾ ਬਣਾਵੇ। ਜਦੋਂ ਘਰ ਬਣ ਜਾਂਦੇ ਉਹ ਫਿਰ ਫੇਂਕੇ ਹੋਣ ਲੱਗ ਪੈਂਦੇ ਆ। ਉਹ ਜਿਹੜੇ ਫੇਂਕੇ ਕਰਦੇ ਆ ਬਾਹਰੋਂ, ਉਹ ਜਾ ਕੇ ਬੈਰਕ ਦੇ ਵਿਹੜੇ 'ਚ ਡਿੱਗਦਾ। ਤੇ ਕੋਸ਼ਿਸ਼ ਇਹੋ ਆ ਵੀ ਜਿੱਥੇ ਜੇਲ੍ਹਾਂ ਬਣਨ ਉਹਦੇ ਲਾਗੇ 1 ਕਿਲੋਮੀਟਰ 1.5 ਕਿਲੋਮੀਟਰ ਆਬਾਦੀ ਨਾ ਹੋਵੇ, ਜਿਹੜੇ ਫੇਂਕੇ ਵੀ ਹੁੰਦੇ ਉਹ ਵੀ ਬਿਲਕੁਲ ਬੰਦ ਹੋਣ।
10 ਲੱਖ ਵਾਲਾ ਕਾਰਡ ਦਾ ਜਿਹੜਾ ਵਿਰੋਧੀ ਕਹਿੰਦੇ ਡਰਾਮਾ ਕਰ ਰਹੀ ਆ ਆਮ ਆਦਮੀ ਪਾਰਟੀ ਵੀ ਆਪਦੇ ਵਰਕਰਾਂ ਦੇ।
ਦੇਖੋ, ਵਿਰੋਧੀ ਜਿਹੜੇ ਆ ਨਾ ਉਹ ਆਪ ਡਰਾਮਾ ਕਰਦੇ ਰਹੇ ਆ। ਵੋਟਾਂ ਜਦੋਂ ਲੈਣੀਆਂ ਹੋਣੀਆਂ ਉਦੋਂ ਚੋਣ ਮੈਨੀਫੈਸਟੋ ਐਡਾ ਪਰਚੱਟਾ ਦੇ ਦੇਣਾ, ਤੇ ਜਦੋਂ ਸਰਕਾਰ ਬਣ ਜਾਣੀ, ਅਗਲੀ ਇਲੈਕਸ਼ਨ ਹੋਣੀ, ਪੱਤਰਕਾਰ ਭਰਾਵਾਂ ਨੇ, ਤੁਹਾਡੇ ਵਰਗੇ ਭਰਾਵਾਂ ਨੇ ਬਾਦਲ ਸਾਹਿਬ ਜਾਂ ਕੈਪਟਨ ਸਾਹਿਬ ਨੂੰ ਸਵਾਲ ਕਰਨੇ ਨਾ, ਉਹਨਾਂ ਅੱਗੋਂ ਕਹਿ ਦੇਣਾ ਲੈ ਉਹ ਇਹ ਤੇ ਸਿਆਸੀ ਸਟੰਟ ਹੀ ਕਾਕਾ ਜੀ, ਇੰਨੀਆਂ ਨਹੀਂ ਗੱਲਾਂ ਕਰੀਦੀਆਂ।
ਭੁੱਲਰ ਸਾਹਿਬ,
ਬਾਦਲ ਸਾਹਿਬ ਨੇ ਇਹ ਗੱਲਾਂ ਹਾਸੇ 'ਚ ਕਹਿ ਕੇ ਟਾਲ ਦੇਣੀਆਂ। ਆਪਾਂ ਜਿਹੜਾ ਇਹ ਕਾਰਡ ਬਣਾਉਂਦੇ ਪਏ ਆ ਨਾ, ਇਹ ਲੋਕਾਂ ਦੀ ਮੰਗ ਤੇ ਬਣਾਉਂਦੇ ਪਏ ਆ। ਇਹਦੇ 'ਚ ਸਾਰੇ ਸਰਕਾਰੀ ਹਸਪੀਟਲ ਤੇ ਨਾਲ ਜਿਹੜੇ ਚੰਗੇ ਪ੍ਰਾਈਵੇਟ ਹਸਪੀਟਲ ਉਹ ਵੀ ਕਵਰ ਹੋਣਗੇ, ਲੋਕਾਂ ਦਾ ਇਲਾਜ ਹੋਊਗਾ, ਬਜ਼ੁਰਗਾਂ ਦੀ ਉਮਰ 20-20 ਸਾਲ ਵੱਧ ਜਾਊਗੀ। ਬਾਕੀ ਵਿਰੋਧੀ ਜਿਹੜਾ ਉਹਦਾ ਕੰਮ ਵਿਰੋਧ ਕਰਨਾ, ਉਹਦਾ ਕੰਮ ਪ੍ਰੋਪੋਗੈਂਡਾ
ਭੁੱਲਰ ਸਾਹਿਬ,
ਇੱਕ ਉਹ ਆਡੀਓ ਵਾਇਰਲ ਹੋਈ ਆ, ਜਿਹੜਾ
ਕਰਨਾ, ਵਿਰੋਧੀ ਕੋਲ ਕੁਝ ਨਹੀਂ ਹੈਗਾ।
ਜਿਹੜਾ ਸਰਕਾਰ ਨੇ ਜਿਹੜੀ ਹੈ,
ਕੋਆਰਡੀਨੇਟਰ ਲਾਏ ਜਾਣਗੇ ਉਹ ਸਲਿੱਪ ਦੇਣਗੇ ਤਾਂ ਫਿਰ ਇਹ ਜਿਹੜਾ ਕਾਰਡ ਹੈਗਾ ਬਣਾਇਆ ਜਾਊਗਾ।
ਨਹੀਂ, ਗੱਲ ਇਹ ਆ ਜਿਹੜੀ ਉਹ ਆਡੀਓ ਆ ਉਹ ਕੋਈ ਪਤਾ ਥੋੜਾ ਵਾ ਕਿਹਦੀ ਆਵਾਜ਼, ਉਹ ਤੇ ਇਹਨਾਂ ਕਾਂਗਰਸੀਆਂ ਅਕਾਲੀਆਂ ਨੇ ਹੀ ਆਪੇ ਹੀ ਵਾਇਰਲ ਕਰਤੀ ਹੈ ਤੇ ਆਪੇ ਹੀ ਬਣਾਤੀ ਆ।
ਇਹ ਬਿਨਾਂ ਸਲਿੱਪ ਤੋਂ ਬਣਨਗੇ ਜੀ, ਜੇਕਰ ਕੋਈ
ਲਗਾਤਾਰ ਭਾਸ਼ਣ ਦੇ ਵਿੱਚ ਵੀ
ਨਹੀਂ, ਗੱਲ ਇਹ ਆ, ਵੇਖੋ ਆਪਣੇ ਜਿਹੜੇ ਬੰਦੇ ਆ ਜਾਂਦੇ ਪਏ, ਅਫਸਰ ਜਾਂਦੇ ਪਏ ਆ ਜਾਂ ਕੋਈ ਸੇਵਾਦਾਰ ਜਾਂਦੇ ਪਏ ਘਰਾਂ ਦੇ ਵਿੱਚ, ਉਹਨਾਂ ਕਦੀ ਇਹ ਤੇ ਕਿਹਾ ਨਹੀਂ ਵੀ ਇਹ ਘਰ ਦਾ ਨਹੀਂ ਬਣਾਉਣਾ, ਇਹਦਾ ਨਹੀਂ ਬਣਾਉਣਾ।
ਸਲਿੱਪ ਨਹੀਂ ਲੈ ਕੇ ਜਾਂਦਾ?
ਉਹ ਜਿਹੜੀ ਲਾਈਨ 'ਚ ਜਾਂਦੇ ਆ, ਹਰ ਘਰ ਦੇ ਵਿੱਚ ਜਾਂਦੇ ਆ, ਆਪਦਾ ਆਧਾਰ ਕਾਰਡ ਦੇਣ, ਆਪਦਾ ਸ਼ਨਾਖਤੀ ਕਾਰਡ ਦੇਣ, ਤੇ ਉਹ ਸਾਰਿਆਂ ਦਾ ਰਜਿਸਟਰ ਹੁੰਦਿਆ। ਤੇ ਇਹ ਤਾਂ ਪਹਿਲਾਂ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਡਾਇਰੈਕਸ਼ਨ ਕੀਤੀ ਆ, ਭਾਵੇਂ ਕਿਸੇ ਨੇ ਅਕਾਲੀ ਦਲ ਨੂੰ ਵੋਟ ਪਾਈ, ਭਾਵੇਂ ਕਾਂਗਰਸ ਨੂੰ, ਭਾਵੇਂ ਬੀਜੇਪੀ ਨੂੰ, ਭਾਵੇਂ ਸਾਡੇ ਵਾਲੇ ਆ, ਹਰ ਘਰ ਦਾ ਉਹ ਕਾਰਡ ਬਣੂਗਾ। 3.25 ਕਰੋੜ ਆਬਾਦੀ ਆ ਆਪਣੇ Punjab ਦੀ, 65 ਲੱਖ ਪਰਿਵਾਰ ਨੇ ਆਪਣੇ Punjab ਦੇ ਵਿੱਚ, ਸਾਰੇ ਪਰਿਵਾਰਾਂ ਦਾ ਉਹ ਕਾਰਡ ਬਣੂਗਾ। ਕੋਈ ਇਹੋ ਜਿਹਾ ਘਰ ਨਹੀਂ ਰਹੂਗਾ ਜਿਹਦਾ ਉਹ 10 ਲੱਖ ਸਿਹਤ ਬੀਮਾ ਯੋਜਨਾ ਵਾਲਾ ਕਾਰਡ ਜਿਹੜਾ ਉਹ ਹਰ ਘਰ ਦਾ ਕਾਰਡ।
ਮਤਲਬ ਜਿਹੜੀ Punjab ਸਰਕਾਰ ਨੇ ਜਿਹੜੀ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜ ਦਿੱਤੀ ਹੈ, ਤਾਂ ਕਾਫੀ ਵੱਡੀ ਗਿਣਤੀ ਵਿੱਚ ਜਿਹੜੇ ਆ ਗੈਂਗਸਟਰ ਫੜੇ ਵੀ ਜਾ ਰਹੇ ਨੇ, ਆਪਣਾ ਕਾਰੋਬਾਰ ਕਰ ਰਿਹਾ ਉਹਨਾਂ ਨੂੰ ਵੀ ਚੱਕਿਆ ਜਾ ਰਿਹਾ। ਸਰਕਾਰ ਉਹਨਾਂ ਵਾਸਤੇ ਕੀ ਇਰਾਦੇ ਦੀ?
ਗੱਲ ਇਹ ਆ ਜਿਹੜਾ ਸੁਧਰਿਆ ਜਿਹਦੇ ਤੇ ਨਹੀਂ ਕੋਈ ਹੁਣ ਕ੍ਰਿਮੀਨਲ ਚਾਰਜ ਹੈਗਾ, ਉਹਨਾਂ ਨੂੰ ਪੁਲਿਸ ਵੈਰੀਫਾਈ ਕਰਕੇ ਛੱਡ ਵੀ ਦਿੰਦੀ ਹੈ। ਕੋਈ ਇਹੋ ਜਿਹੀ ਗੱਲ ਨਹੀਂ ਵੀ ਜੇ ਕੋਈ ਸੁਧਰਿਆ ਤੇ ਉਹਦੇ ਤੇ ਵੀ ਕਾਰਵਾਈ ਕਰੇ। ਬਾਕੀ ਪੁਲਿਸ ਦਾ ਇਹ ਨਾ ਇਨਵੈਸਟੀਗੇਸ਼ਨ ਦਾ ਇੱਕ ਹਿੱਸਾ ਆ ਵੀ ਜੇ ਕੋਈ ਕਿਤੋਂ ਇਨਫੋਰਮੇਸ਼ਨ ਮਿਲਦੀ ਆ, ਕੋਈ ਬੰਦਾ ਗਲਤ ਕੰਮ ਕਰਦਾ, ਪੁਲਿਸ ਨੇ ਇੱਕ ਤਰ੍ਹਾਂ ਤੇ ਉਹਨੂੰ ਰਾਉਂਡ ਅਪ ਕਰਕੇ ਉਹਦੇ ਰਿਸ਼ਤੇਦਾਰਾਂ ਨੂੰ ਗੱਲਬਾਤ ਕਰਨੀ ਆ। ਜੇ ਕੋਈ ਨਹੀਂ ਗਲਤ ਉਹਨੂੰ ਛੱਡਿਆ ਜਾਂਦਾ। ਜਿਹੜਾ ਗਲਤ ਆ, ਸਿੱਧੀ ਗੱਲ, ਜਿਹੜਾ ਕਿਸੇ ਨੂੰ ਗੋਲੀ ਮਾਰੂਗਾ ਉਹਦਾ ਜਵਾਬ ਪੁਲਿਸ ਉਸੇ ਤਰ੍ਹਾਂ ਹੀ ਦੇਊ।
ਮੁਕਤਸਰ ਦੇ ਬੱਸ ਸਟੈਂਡ ਤੇ ਹਾਲਤ ਬਹੁਤ ਮਾੜੀ ਹੋਈ ਪਈ ਹੈ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ ਵੀ?
ਭੁੱਲਰ ਸਾਹਿਬ
ਬਿਲਕੁਲ ਸੁਧਾਰ ਦਾਂਗੇ, ਜੇ ਕੋਈ ਪਰੇਸ਼ਾਨੀ ਆ ਤੇ ਤੁਸੀਂ ਮੈਨੂੰ ਦੱਸੋ, ਆਪਾਂ ਬਿਲਕੁਲ ਠੀਕ ਕਰਾਂਗੇ।
ਤੁਹਾਡੇ ਕੋਲੇ ਮਤਲਬ ਜਿਹੜਾ ਟਰਾਂਸਪੋਰਟ ਮਹਿਕਮਾ ਵੀ ਹੈਗਾ, ਟਰਾਂਸਪੋਰਟ ਮਹਿਕਮੇ ਵੱਲੋਂ ਪੱਤਰਕਾਰਾਂ ਦੇ ਜਿਹੜੇ ਪਿਛਲੀਆਂ ਸਰਕਾਰਾਂ ਵੱਲੋਂ ਜਿਹੜੇ ਕਿਰਾਏ ਉਹ ਮਾਫ਼ ਕੀਤੇ ਗਏ ਸੀ ਵੀ ਜਾ ਸਕਦੇ ਆ, ਪਰ ਮਹਿਕਮੇ ਵੱਲੋਂ ਤਾਂ ਜੈਲੋ, ਤੁਹਾਨੂੰ ਪੁੱਛਿਆ ਜਾਂ ਹੋਰ ਕਿਸੇ ਨੂੰ ਪੁੱਛਿਆ, ਉਹਨਾਂ ਨੇ ਕਹਿਤਾ ਵੀ ਜੈਲੋ ਕਾਰਡ ਪੱਤਰਕਾਰਾਂ ਕੋਲੇ ਹੈਗੇ ਆ, ਤੁਹਾਨੂੰ ਸਰਕਾਰੀ ਹੈ, ਚੰਡੀਗੜ੍ਹ ਤੋਂ ਬਣਦੇ ਆ ਹੈਗੇ ਆ, ਪਰ ਕੰਡਕਟਰ ਹੈ ਜਿਹੜੇ, ਉਹਨਾਂ ਨੂੰ ਇੰਸਪੈਕਟਰਾਂ ਵੱਲੋਂ ਜਾਂ ਮਤਲਬ ਉੱਤੋਂ ਹਦਾਇਤਾਂ ਹੈ ਕਿ ਤੁਸੀਂ ਉਹਦੀ ਲੌਗਬੁੱਕ ਦੇਖੋ, ਜਾਂ ਤਾਂ ਲੌਗਬੁੱਕ ਦਾ ਪ੍ਰਬੰਧ ਕੀਤਾ ਜਾਵੇ ਜਾਂ ਮਤਲਬ ਉਹਨਾਂ ਨੂੰ ਆਦੇਸ਼ ਕੀਤਾ ਜਾਵੇ ਕਿ ਉਹਨਾਂ ਨੂੰ ਪੱਤਰਕਾਰਾਂ ਦਾ।
ਕੋਈ ਨਹੀਂ, ਮੈਂ ਵੈਸੇ ਕਹਿ ਦਿੰਦਾ ਪੱਤਰਕਾਰ ਤੇ ਮੇਰੇ ਭਰਾ, ਮੈਂ ਸਾਰਿਆਂ ਨੂੰ ਕਹਿ ਦਿੰਦਾ ਵੀ ਪੱਤਰਕਾਰਾਂ ਨੂੰ ਨਹੀਂ ਕੋਈ ਟਿਕਟ ਲੈਣੀ, ਪੱਤਰਕਾਰਾਂ ਦਾ ਕੋਈ
ਇੱਕ ਟਰਾਂਸਪੋਰਟ ਡਿਪਾਰਟਮੈਂਟ ਦੇ ਕੱਚੇ ਕੰਮ ਜਿਹੜੇ ਉਹ ਲਗਾਤਾਰ ਜਿਹੜੇ ਸਰਕਾਰ ਜਦੋਂ ਆਈ ਸੀ ਤਾਂ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਤੁਹਾਨੂੰ ਅਸੀਂ ਪੱਕੇ ਕਰਾਂਗੇ, ਤੇ ਲਗਾਤਾਰ 4 4.5 ਸਾਲ ਤੋਂ ਸੰਘਰਸ਼ ਦੇ ਰਾਹ ਤੇ ਨੇ ਉਹਨਾਂ
ਗੱਲ ਆ। ਜਿਹੜੀਆਂ ਤੇ ਆ ਇਹਨਾਂ ਦੀਆਂ ਜੈਨੂਅਨ ਮੰਗਾਂ ਉਹ ਹੱਲ ਵੀ ਕੀਤੀਆਂ। ਜਿਹੜੀ ਹੁਣ ਕਾਨੂੰਨ ਦੇ ਦਾਇਰੇ 'ਚ ਨਹੀਂ ਗੱਲ ਆਉਂਦੀ, ਉਹ ਜਾਣ ਕੇ ਮੰਗ ਰੱਖੂ ਕੋਈ ਤੇ ਉਹ ਪੂਰੀ ਵੀ ਨਹੀਂ ਹੋਣੀ। ਹੁਣ ਕੋਈ ਵੀ ਕ੍ਰਾਈਟੇਰੀਆ ਆ, ਜੇ ਕੋਈ ਕੰਟਰੈਕਟ ਤੋਂ ਰੈਗੂਲਰ ਹੁੰਦਾ, ਉਹ ਵੀ ਸਰਕਾਰ ਨੇ ਪਾਲਿਸੀ ਬਣਾਈ ਆ ਕਿ 10 ਸਾਲ ਜਿਹੜਾ ਵਰਕਰ ਮੁਲਾਜ਼ਮ ਕੰਟਰੈਕਟ ਤੇ ਆ ਉਹ ਰੈਗੂਲਰ ਹੋਊਗਾ, ਪਾਲਿਸੀ ਬਣਾਤੀ ਆ। ਪੁਰਾਣੀਆਂ ਸਰਕਾਰਾਂ ਤੇ ਕੋਈ ਪਾਲਿਸੀ ਨਹੀਂ ਬਣਾਈ। ਉਹਦੇ ਬਾਅਦ ਜੇ ਕੋਈ ਆਊਟਸੋਰਸ ਤੋਂ ਕੰਟਰੈਕਟ ਤੇ ਜਾਣਾ ਆ, ਉਹ ਵੀ ਕੋਈ ਨਾ ਕੋਈ ਕ੍ਰਾਈਟੇਰੀਆ ਬਣ ਕੇ ਹੋਣਾ। ਉਹ ਬੰਦਿਆਂ ਦੇ ਵੀ ਅਸੀਂ ਕ੍ਰਾਈਟੇਰੀਆ ਤੋਂ ਬਾਹਰ ਵੱਖਰੇ ਜਾਣਾ ਵਾ, ਤੇ ਕ੍ਰਾਈਟੇਰੀਆ ਤੋਂ ਬਾਹਰ ਵੇਖੋ ਜਿਹੜੇ ਮੁਲਾਜ਼ਮ ਆ ਨਾ, 3 ਲੱਖ ਤੋਂ ਵੱਧ ਜਿਹੜੇ ਆਊਟਸੋਰਸ ਤੇ ਕੰਟਰੈਕਟ ਤੇ ਮੁਲਾਜ਼ਮ ਆ, ਤੇ ਇਕੱਲੇ ਸਾਡੇ ਨਹੀਂ 5-7 ਹਜ਼ਾਰ ਮੁਲਾਜ਼ਮ ਦੀ ਗੱਲ, ਇਹ 3 ਲੱਖ ਮੁਲਾਜ਼ਮ ਵਾਸਤੇ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਾਲਿਸੀ ਬਣਾਈ ਆ। ਉਸੇ ਪਾਲਿਸੀ ਤਹਿਤ ਉਹ ਵੀ ਰੈਗੂਲਰ ਹੋਣਗੇ ਤੇ ਸਾਰੇ ਮੁਲਾਜ਼ਮਾਂ ਤੇ ਪਾਲਿਸੀ ਲਾਗੂ ਆ।
ਲਾਸਟ ਸਵਾਲ ਭੁੱਲਰ ਸਾਹਿਬ, ਫਰੀਡਮ ਫਾਈਟਰ ਪਹਿਲਾਂ ਹੀ ਜਿਹੜੇ ਗਏ ਚਲੇ ਆ, ਸਨਮਾਨ ਲਗਾਏ ਪਏ ਗਏ।
ਨਹੀਂ, ਸਨਮਾਨ ਲੈ ਕੇ ਗਏ ਆ, ਮੈਂ ਸਨਮਾਨਿਤ ਕਰਕੇ ਆਇਆ ਵਾਂ।
ਨਹੀਂ ਨਹੀਂ ਨਹੀਂ, ਬਾਹਰ ਬਾਹਰ ਬੈਠੇ ਬਹੁਤ ਜ਼ਿਆਦਾ ਜੋ ਪ੍ਰਧਾਨ ਹੀ ਜੋ ਹੈਗੇ ਮਿਲਣ ਵਾਸਤੇ।
ਬਾਹਰ ਬੈਠੇ ਨੇ ਤੁਹਾਨੂੰ ਮਿਲਣ ਵਾਸਤੇ, ਜਿਹੜੇ ਤੁਹਾਨੂੰ ਮਿਲਣ ਵਾਸਤੇ ਬੈਠੇ ਨੇ ਬਾਹਰ ਜਿਹੜੇ ਦੇ ਮੈਂਬਰ।
ਮੈਂ ਮਿਲ ਕੇ ਜਾਊਂਗਾ ਜੀ ਉਹਨਾਂ ਨੂੰ। ਮੇਰੇ ਪਰਿਵਾਰ ਨੇ, ਫਰੀਡਮ ਫਾਈਟਰ ਜਿਹੜੇ ਪਰਿਵਾਰ ਆ, ਉਹਨਾਂ ਦੀਆਂ ਜਿਹੜੀਆਂ ਵੱਡੀਆਂ ਕੁਰਬਾਨੀਆਂ ਆ, ਉਹਨਾਂ ਕਰਕੇ ਅਸੀਂ ਅੱਜ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈਂਦੇ ਪਏ ਆ। ਸਾਡੇ ਪਰਿਵਾਰ ਨੇ, ਮੈਂ ਮਿਲ ਕੇ ਜਾਊਂਗਾ। ਜਿਹੜੀਆਂ ਉਹਨਾਂ ਦੀਆਂ ਮੰਗਾਂ, ਉਹ ਜੈਨੂਅਨ ਮੰਗਾਂ ਅਸੀਂ ਅੱਗੇ ਵੀ ਹੱਲ ਕੀਤੀਆਂ, ਅਗਾਂਹ ਵੀ ਕਰਦੇ ਰਵਾਂਗੇ।
ਓਕੇ ਜੀ।
ਧੰਨਵਾਦ।